ਯਾਰ, ਕਮਾਲ ਦੀ ਮੂਵੀ ਹੈ ਮਤਲਬ।
ਸੋਹਣੀ ਲੱਗੀ ਵੀਰੇ।
guru randhawa ਦੇ ਆਉਣ ਨਾਲ ਉਹ ਜਿਹੜਾ ਇੱਕ ਰੋਮਾਂਟਿਕ ਹੀਰੋ ਦੀ ਵੈਕਿਊਮ ਸੀ, ਉਹ ਭਰਿਆ।
ਫਿਲਮ ਬਹੁਤ ਇਮੋਸ਼ਨਲ ਹੈ ਔਰ ਗੁਰੂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ
ਬਹੁਤ ਸੋਹਣੀ ਫਿਲਮ ਹੈ।
ਬਹੁਤ ਖੂਬਸੂਰਤ ਫਿਲਮ ਹੈ।
ਮੇਰੇ ਕੋਲ ਵਰਡਸ ਨਹੀਂ ਹੈ ਕਿ ਮੈਂ ਕਵਾਂ ਤੇ ਕਵਾਂ ਕੀ, ਮਤਲਬ ਕਮਾਲ ਇੱਦਾਂ ਦੀ ਮੂਵੀ ਹੈ ਨਾ ਜਿਹੜੀ।
ਫਿਲਮ ਜਿਹੜੀ ਹੈ ਨਾ, ਗਾਗਰ 'ਚ ਸਾਗਰ ਭਰਨ ਵਾਲੀ ਗੱਲ ਹੈ।
ਔਰ ਸੱਚੀ ਬਹੁਤ ਪਿਆਰ ਦਿੰਦੇ ਆ ਉੱਥੋਂ ਦੇ ਲੋਕੀ ਔਰ ਫਿਲਮ ਬਹੁਤ ਇਮੋਸ਼ਨਲ ਹੈ ਔਰ ਗੁਰੂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇਨਫੈਕਟ ਉਹ ਲੜਕੀ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ। ਔਰ ਜਦੋਂ ਮੈਂ ਬਾਰਡਰ ਕ੍ਰਾਸ ਕੀਤਾ ਸੀਗਾ, ਮੇਰੀਆਂ ਅੱਖਾਂ ਦੇ ਵਿੱਚ ਵੀ ਐਂ ਹੰਝੂ ਸੀਗੇ ਜਿਵੇਂ ਇਹ ਫਿਲਮ ਦੇ ਵਿੱਚ ਆਏ ਹੈ ਦੇਖ ਕੇ।
ਪੁਲਿਸ ਵਾਲਿਆਂ ਦਾ ਰੋਲ ਵੇਖਿਆ ਤੁਸੀਂ, ਉਹਨਾਂ ਦੀ ਜਿਹੜੀ ਅਦਾਕਾਰੀ ਦੇਖੀ, ਉਸੇ ਤੁਹਾਨੂੰ ਪੁਲਿਸ ਵਾਲੇ ਤਾਂ ਮਿਲੇ ਤੁਹਾਨੂੰ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉੱਥੇ ਬਹੁਤ ਟੈਲੈਂਟਡ ਲੋਕ ਨੇ, ਬਹੁਤ ਵਧੀਆ ਐਕਟਰਸ ਨੇ ਔਰ ਮੈਂ ਕਈ ਐਕਟਰਸ ਨੂੰ ਮਿਲੀ ਹਾਂ ਉੱਥੇ, ਅਵਤਾਰ ਠਾਕੁਰ ਜੀ ਨੂੰ ਮਿਲੀ ਸੀਗੀ। ਸੋ ਮੈਨੂੰ ਚੰਗਾ ਲੱਗਾ ਔਰ ਮੈਨੂੰ ਲੱਗਦਾ ਕਿ ਇਹੋ ਜਿਹੇ ਪ੍ਰੋਜੈਕਟਸ ਆਉਣੇ ਚਾਹੀਦੇ ਆ।
ਜਿਵੇਂ guru randhawa ਦਾ ਡੈਬਿਊ ਸੀਗਾ, ਤੁਹਾਨੂੰ ਉਹ ਕਿਵੇਂ ਲੱਗਿਆ ਉਹਨਾਂ ਦੀ?
ਬਹੁਤ ਵਧੀਆ ਲੱਗਾ ਔਰ ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਸਕ੍ਰਿਪਟ ਹੈ, ਡਾਇਰੈਕਟਰ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ।
ਰਾਜ ਬੱਬਰ ਸਾਹਿਬ ਦਾ ਕੰਮ ਕਿਵੇਂ ਲੱਗਿਆ?
ਬਹੁਤ ਵਧੀਆ ਸੀਗਾ ਉਹਨਾਂ ਦੇ, ਉਹ ਤੇ ਲੈਜੈਂਡ ਨੇ, ਉਹਨਾਂ ਨੇ ਤੇ ਬਹੁਤ ਵਧੀਆ ਕੀਤਾ ਹੈ।
ਸੋਹਣੀ ਲੱਗੀ ਵੀਰੇ।
ਖਾਸ ਤੁਹਾਨੂੰ ਕੀ ਲੱਗਿਆ ਫਿਲਮ ਦੇ ਵਿੱਚ?
ਇਮੋਸ਼ਨ ਲੱਗਿਆ ਮੈਂ ਜ਼ਿਆਦਾ।
ਜੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਇੱਕ ਰਿਸ਼ਤਾ ਵਿਖਾਇਆ ਗਿਆ ਹੈਗਾ, ਦੋ ਦੋਸਤ ਇੱਕ ਦੂਜੇ ਮਦਦ ਕਰਦੇ ਹੈਗੇ ਨੇ, ਇਹ ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹ ਹੋਣਾ ਚਾਹੀਦਾ ਹੈਗਾ?
ਹੋਣਾ ਚਾਹੀਦਾ, ਹੁਣ ਅੱਛਾ ਲੱਗਿਆ। ਹਾਂ, ਜੋ ਉਹਨਾਂ ਨੇ ਦਿਖਾਣਾ ਚਾਹਿਆ ਸੀ ਹਿੰਦੁਸਤਾਨ ਪਾਕਿਸਤਾਨ ਦਾ, ਉਹ ਅੱਛਾ ਲੱਗਿਆ ਵੀ ਫਰਕ ਤਾਂ ਹੈ ਨਹੀਂ ਕੋਈ। ਜਿਵੇਂ ਉਹ ਕਹਿੰਦੇ ਉਹਨਾਂ ਕਿਹੜਾ ਨੱਕ ਇੱਥੇ ਲੱਗਿਆ ਹੈ, ਤਾਂ ਇੱਕੋ ਹੀ ਆ। ਬਸ ਇਹ ਚੀਜ਼ ਹੈ ਵੀ ਅੱਗੇ ਅੱਛਾ ਲੱਗਿਆ, ਇਹਨਾਂ ਦਾ ਮੈਸੇਜ ਵੀ ਸੋਹਣਾ ਸੀਗਾ, ਸੋਹਣਾ ਲੱਗਿਆ। guru randhawa ਦਾ ਕੰਮ ਬਹੁਤ ਸੋਹਣਾ ਲੱਗਿਆ, ਅੱਛਾ, ਯਾਨੀ ਕਿ ਵੀ ਮੁੰਡਾ ਵਧੀਆ ਕਰ ਰਿਹਾ।
guru randhawa ਦੀ ਐਕਟਿੰਗ ਕਿਵੇਂ ਲੱਗੀ?
ਵਧੀਆ ਲੱਗੀ।
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫਿਲਮ ਕਿਵੇਂ ਦੀ ਲੱਗੀ ਤੁਹਾਨੂੰ?
ਯਾਰ, ਕਮਾਲ ਦੀ ਮੂਵੀ ਹੈ ਮਤਲਬ ਆਪਾਂ ਮਤਲਬ ਮੇਰੇ ਕੋਲ ਵਰਡਸ ਨਹੀਂ ਹੈ ਕਿ ਮੈਂ ਕਵਾਂ ਤੇ ਕਵਾਂ ਕੀ, ਮਤਲਬ ਕਮਾਲ ਇੱਦਾਂ ਦੀ ਮੂਵੀ ਹੈ ਨਾ ਜਿਹੜੀ ਹਰ ਮਹੀਨੇ ਲੱਗਣੀ ਚਾਹੀਦੀ ਹੈ ਕਿ ਮੈਸੇਜ ਪਹੁੰਚਣੇ ਚਾਹੀਦੇ ਆ ਯਾਰ, ਹਰ ਕਿਸੇ ਦੇ ਨਾਲ ਪਿਆਰ, ਸਾਰਿਆਂ ਨਾਲ ਪਿਆਰ ਨਾਲ ਰਹੋ, ਚਾਹੇ ਉਹ ਫੈਮਿਲੀ ਵੀ ਹੈ, ਚਾਹੇ ਉਹ ਦੇਸ਼ ਹੈ, ਚਾਹੇ ਕੁਝ ਵੀ ਹੈ, ਮਤਲਬ ਪਿਆਰ ਨਾਲ ਰਹਿਣਾ ਚਾਹੀਦਾ ਬੰਦੇ ਨੂੰ।
ਫਿਲਮ ਜ਼ਿਆਦਾਤਰ ਨਾ ਲਹਿੰਦੇ ਪੰਜਾਬ 'ਚ ਰਹੀ ਹੈਗੀ ਹੈ ਤੇ ਇਹ ਪਹਿਲੀ ਵਾਰੀ ਹੋਇਆ ਹੈਗਾ ਇੱਦਾਂ ਦਾ।
ਬਹੁਤ ਇਹ ਮਤਲਬ ਕਮਾਲ ਹੈ, ਮਤਲਬ ਬਹੁਤ ਜ਼ਿਆਦਾ ਕਮਾਲ ਹੈ, ਡਾਇਰੈਕਟਰ ਸਾਹਿਬ ਨੇ ਕਮਾਲ ਕਰਤੀ।
guru randhawa ਦੀ ਐਕਟਿੰਗ ਕਿਵੇਂ ਲੱਗੀ ਹੈਗੀ?
10 ਆਊਟ ਆਫ 10, ਮਤਲਬ ਕਮਾਲ ਹੈ, ਕਮਾਲ ਕਰਤੀ guru randhawa ਨੇ, ਕਮਾਲ ਕਰਤੀ ਇੱਧਰੋਂ ਈਸ਼ਾ ਜੀ ਨੇ ਕਮਾਲ ਕਰਤੀ, ਮਤਲਬ ਸਾਰਿਆਂ ਨੇ ਕਮਾਲ ਕੀਤੀ ਪਈ ਹੈ।
ਫਿਲਮ 'ਚ ਕਿੰਨੇ ਕਿੰਨੇ ਨੰਬਰ ਦੋਗੇ ਫਿਲਮ ਨੂੰ?
ਤੁਸੀਂ ਮੇਰੇ ਤੋਂ ਕਿੰਨੇ ਲੈਣਾ ਚਾਹੋਗੇ?
10 'ਚ ਕਿੰਨੇ ਨੰਬਰ ਦੋਗੇ?
ਮੈਂ 10 ਚੋਂ 100 ਦੇਣਾ ਚਾਹੂੰਗਾ ਫਿਰ।
ਮੇਰੇ ਸ਼ਬਦਾਂ 'ਚ ਕੋਈ ਸ਼ਬਦ ਹੀ ਨਹੀਂ ਹੈ ਜਿਹੋ ਜਿਹੀ ਇੰਨੀ ਸੋਹਣੀ ਫਿਲਮ ਬਣਾਈ ਗਈ ਹੈ ਰਾਜੀਵ ਢੀਂਗਰਾ ਜੀ ਵੱਲੋਂ। guru randhawa ਜੀ ਦਾ ਕੰਮ ਬਾ ਕਮਾਲ ਹੈ, ਈਸ਼ਾ ਦਾ, ਸਾਰੇ ਐਕਟਰਾਂ ਨੇ ਜ਼ਬਰਦਸਤ ਕੀਤਾ ਹੈ। ਗੁਰਸ਼ਬਦ ਦਾ ਕੰਮ ਕਿੱਡਾ ਸੋਹਣਾ ਹੈ, ਹਰਦੀਪ ਜੀ, ਨੇਹਾ ਦਿਆਲ, ਰਾਜੇਸ਼ ਸ਼ਰਮਾ ਜੀ, ਸਭ ਨੇ ਕੰਮ ਜ਼ਬਰਦਸਤ ਕੀਤਾ। ਬਹੁਤ ਸੋਹਣੀ ਫਿਲਮ ਹੈ।
ਜਿਵੇਂ ਉਧਰ ਦੇ ਲਹਿੰਦੇ ਪੰਜਾਬ ਦਾ ਐਕਸੈਂਟ ਯੂਜ਼ ਕੀਤਾ ਗਿਆ ਕਲਾਕਾਰਾਂ ਵੱਲੋਂ, ਇਹ ਤੁਹਾਨੂੰ ਲੱਗਿਆ ਵੀ ਉਵੇਂ ਦਾ ਜਾਂ ਥੋੜਾ ਬਹੁਤਾ ਫਰਕ ਰਹਿ ਗਿਆ?
ਨਹੀਂ, ਉਹ ਲੱਗਦਾ ਹੀ ਨਹੀਂ ਹੈ ਵੀ ਐਕਟਰ ਇੱਧਰ ਆ ਕਿ ਉੱਧਰ ਨੇ। ਉਹ ਤੁਹਾਨੂੰ ਉਹ ਕਿਉਂਕਿ ਉਹਦੀਆਂ ਕਾਸਟਿਊਮਸ, ਉਹਦੀਆਂ ਲੋਕੇਸ਼ਨਸ, ਉਹਦਾ ਮਾਹੌਲ ਜਿਹੜਾ ਉਹ ਇਸ ਤਰ੍ਹਾਂ ਸਿਰਜਦਾ ਕਿ ਤੁਸੀਂ ਉਹਦੇ 'ਚ ਹੀ ਗੁੰਮ ਹੋ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਐਕਟਰ ਆਪਣਾ ਹੀ ਹੈ ਕਿ ਉਹਨਾਂ ਦਾ ਵਾ।
ਇਦਾਂ ਦੇ ਜਿਹੜੇ ਕਨਸੈਪਟ ਆ ਰਹੇ ਨੇ ਹੁਣ ਇਹਦੇ 'ਚ ਖਾਸ ਤੌਰ ਤੇ ਦੇਖਿਆ ਗਿਆ, ਆਹ ਵਾਲੀ ਫਿਲਮ ਜ਼ਿਆਦਾਤਰ ਜਿਹੜੀ ਰਹੀ ਹੈ ਉਹ ਲਹਿੰਦੇ ਪੰਜਾਬ 'ਚ ਰਹੀ ਹੈਗੀ ਹੈ।
ਹਾਂਜੀ।
ਚੈਲੰਜ ਹੁੰਦਾ ਹੈ ਇੱਕ ਡਾਇਰੈਕਟਰ ਵਾਸਤੇ?
ਹਾਂ, ਕਿਉਂਕਿ ਦੂਜਾ ਮਾਹੌਲ ਜਿਹੜਾ ਅਸੀਂ ਵੇਖਿਆ ਹੀ ਨਹੀਂ, ਉਹਨੂੰ ਸਿਰਜਣਾ ਬੜਾ ਔਖਾ ਹੈ। ਉੱਥੋਂ ਦੇ ਹੁਣ ਜੇ ਸਕੂਟਰ ਵੀ ਦਿਖਾਇਆ ਤੇ ਉੱਥੋਂ ਦਾ ਆਪਣਾ PB02 ਚੱਲਦਾ, ਉੱਥੇ LEB ਆ। ਇਹ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਬਰੀਕੀਆਂ ਜਿਹੜੀਆਂ ਦਿਖਾਈਆਂ ਨੇ ਫਿਲਮ 'ਚ, ਕਲਰ ਕਿਹੋ ਜਿਹਾ ਹੋਣਾ ਚਾਹੀਦਾ ਸਕੂਟਰ ਦਾ, ਉਹ ਦਰਜੀ ਦੀ ਦੁਕਾਨ ਕਿਹੋ ਜਿਹੀ ਹੋਣੀ ਚਾਹੀਦੀ ਆਲਾ ਦੁਆਲਾ, ਬਹੁਤ ਸੋਹਣਾ, ਬੜੀ ਸੁਹਿਰਦਤਾ ਨਾਲ ਔਰ ਰਿਸਰਚ ਵਰਕ ਕਰਕੇ ਕੰਮ ਕੀਤਾ ਗਿਆ।
Shahkot ਫਿਲਮ, ਇਹ ਤੁਹਾਨੂੰ ਲੱਗਿਆ ਵੀ ਬਾਕੀ ਕਾਫੀ ਫਿਲਮਾਂ ਨਾਲੋਂ ਅਲੱਗ ਤੋਂ?
ਹਾਂ, ਜਿਹੜੀਆਂ ਹੈ ਤੇ ਨੈਚੁਰਲੀ ਲੀਕ ਤੋਂ ਪਰੇ ਹਟ ਕੇ ਆ, ਵਧੀਆ ਫਿਲਮਾਂ। ਪਹਿਲਾਂ ਜਿਹੜਾ ਫਿਲਮਾਂ ਦਾ ਦੌਰ ਸੀ ਉਹ ਅੱਡ ਦੌਰ ਸੀ, ਇਹ ਦੌਰ ਹੁਣ ਇੱਕ ਸਿੰਸੀਅਰ ਫਿਲਮਾਂ ਦਾ, ਕਹਾਣੀ ਵਾਲੀਆਂ ਫਿਲਮਾਂ ਦਾ ਚੱਲਿਆ ਹੈ। ਸੋਹਣਾ। ਹੋ ਸਕਦਾ ਕਿ ਇਹਦੀ ਸੱਚਾਈ ਹੋਵੇ ਕਿ ਜਿਹੜਾ ਕੋਈ ਫਸ ਗਿਆ ਸੀ ਵਿਚਾਰਾ, ਉੱਧਰ ਰਹਿ ਗਿਆ ਤੇ ਉੱਥੋਂ ਜਦੋਂ ਐਕਸਚੇਂਜ ਹੋਏ ਤੇ ਕਿਵੇਂ ਆਇਆ ਵਾਪਸ। ਇਹ ਉਹਦੀ ਸਾਰੀ ਇੱਕ ਬਾਇਓਪਿਕ ਕਹਿ ਸਕਦੇ ਹੋ ਕਿਸੇ ਦੀ।
ਦਰਸ਼ਕਾਂ ਨੂੰ ਇਸ ਫਿਲਮ ਬਾਰੇ ਦੱਸੋ ਵੀ ਉਹ ਕਿਉਂ ਜਾਣ।
ਬਾਈ, ਇਸ ਕਰਕੇ ਜਾਣਾ ਹੈ ਕਿ ਤੁਹਾਡੀ ਆਪਣੀ ਫਿਲਮ ਹੈ। ਜੇ ਤੁਸੀਂ ਆਪਣੇ ਵੱਡੇ ਵਡੇਰਿਆਂ ਦਾ ਪਾਕਿਸਤਾਨ ਵੇਖਣਾ ਚਾਹੁੰਦੇ ਹੋ, ਪੰਜਾਬ ਵੇਖਣਾ ਚਾਹੁੰਦੇ ਹੋ, ਜਿੱਥੋਂ ਉੱਠ ਕੇ ਆਏ ਸੀ, ਤੇ ਮੁਹੱਬਤ ਕੀ ਚੀਜ਼ ਹੁੰਦੀ ਹੈ, ਔਰ ਹਲਕੀ ਫੁਲਕੀ ਕਾਮੇਡੀ ਵੀ ਵੇਖਣੀ ਹੈ ਤੇ ਖੂਬਸੂਰਤ ਫੋਟੋਗ੍ਰਾਫੀ ਤੇ ਵਾਦੀਆਂ ਵੇਖਣੀਆਂ, ਤੇ ਤੁਹਾਨੂੰ ਇਹ Shahkot ਜ਼ਰੂਰ ਵੇਖਣੀ ਚਾਹੀਦੀ ਹੈ।
ਬਹੁਤ ਖੂਬਸੂਰਤ ਫਿਲਮ ਹੈ। ਹਿੰਦੁਸਤਾਨ ਪਾਕਿਸਤਾਨ ਦੇ ਪਿਆਰ ਮੁਹੱਬਤ ਨੂੰ ਵੀ ਦਰਸਾਉਂਦੀ ਹੈ। ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਜਿਹੜੇ ਲੰਘੇ ਹੋਏ ਆ, ਉਹ ਵੀ ਕੁਝ ਪਲ ਯਾਦ ਆਉਂਦੇ ਨੇ। ਔਰ ਖਾਸ ਕਰਕੇ ਜਿਹੜਾ ਗੁਰੂ ਨੇ ਪਹਿਲੀ ਵਾਰੀ ਡੈਬਿਊ ਕੀਤਾ ਫਿਲਮ ਦੇ ਵਿੱਚ, ਲੱਗ ਨਹੀਂ ਰਿਹਾ ਕਿ ਉਹਨੇ ਫਸਟ ਟਾਈਮ ਕੀਤਾ। ਬਹੁਤ ਸੋਹਣਾ ਕੰਮ ਕੀਤਾ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਖਾਸ ਕਰਕੇ ਹਰਦੀਪ ਗਿੱਲ ਨੇ ਬਹੁਤ ਕਮਾਲ ਦਾ ਰੋਲ ਕੀਤਾ ਹੈ।
ਫਿਲਮ ਦੇ ਜਿਹੜੇ ਗਾਣੇ ਨੇ, ਉਹਨਾਂ ਗਾਣਿਆਂ ਨੂੰ ਲੈ ਕੇ ਤੁਸੀਂ?
ਬਹੁਤ ਬਹੁਤ ਖੂਬਸੂਰਤ ਹੈ, ਬਹੁਤ ਵਧੀਆ, ਬਹੁਤ ਸੋਹਣੇ ਗਾਣੇ ਲਿਖੇ ਨੇ ਔਰ ਖਾਸ ਕਰਕੇ ਜਿਹੜੇ ਐਂਡ ਦੇ ਉੱਤੇ ਹੀਰ ਪੇਸ਼ ਕੀਤੀ ਹੈ, ਬਹੁਤ ਮਜ਼ਾ ਆਇਆ ਸੁਣ ਕੇ।
ਇਹਦੇ ਵਿੱਚ ਥੀਏਟਰ ਦੇ ਵੀ ਕਾਫੀ ਕਲਾਕਾਰ ਤੁਸੀਂ ਦੇਖੇ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਦੀ ਤੁਸੀਂ ਐਕਟਿੰਗ ਬਾਰੇ ਕੀ ਕਹੋਗੇ?
ਸਾਰਿਆਂ ਦੀ ਐਕਟਿੰਗ ਵਾਈਜ਼ ਸਭ ਦਾ ਹੀ ਬਹੁਤ ਸੋਹਣਾ ਕੰਮ ਹੈ। ਖਾਸ ਕਰਕੇ ਜਦੋਂ ਕਨਸੈਪਟ ਕੁਝ ਵੱਖਰਾ ਹੁੰਦਾ ਹੈ ਨਾ, ਉਦੋਂ ਸੱਚੀ ਮੁੱਚੀ ਐਕਟਰ ਲਈ ਵੀ ਕਰਨ ਲਈ ਕੁਝ ਹੁੰਦਾ ਹੈ ਵੱਖਰਾ, ਹੈ ਨਾ? ਤੇ ਜਿਹੜੇ ਮਤਲਬ ਦੂਸਰੇ ਰਾਜ ਬੱਬਰ ਸਾਹਿਬ ਤਾਂ ਸੈਲੂਟ ਹੈ, ਬਹੁਤ ਪੁਰਾਣੇ ਕਲਾਕਾਰ ਨੇ, ਬਹੁਤ ਸੋਹਣਾ ਕੰਮ ਕੀਤਾ। ਸਾਰੀ ਟੀਮ ਨੂੰ ਮੁਬਾਰਕਾਂ।
ਜਿਵੇਂ ਦੀ ਫਿਲਮ ਦੀ ਸਟੋਰੀ ਸੀਗੀ, ਇਦਾਂ ਦਾ ਕਨਸੈਪਟ ਹੈ ਜਿਹੜਾ, ਹੁਣ ਸਿਨੇਮਾ ਉੱਤੇ ਕੀ ਪ੍ਰਭਾਵ ਪਏਗਾ ਇਦਾਂ ਦੀ ਫਿਲਮਾਂ 'ਚ ਹੁੰਦੀਆਂ ਨੇ?
ਬਿਲਕੁਲ, ਵੱਖਰੇ ਕਨਸੈਪਟ ਆਉਣੇ ਚਾਹੀਦੇ ਨੇ ਜੀ। ਵੱਖਰਾ ਕਨਸੈਪਟ ਆਉਂਦਾ ਤਾਂ ਲੋਕਾਂ ਦਾ ਇੰਟਰਸਟ ਬਣਦਾ ਹੈ, ਹੈ ਨਾ? ਲੋਕਾਂ ਨੂੰ ਵੀ ਚੰਗਾ ਲੱਗਦਾ ਕਿ ਕੁਝ ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਅਸਾਂ ਹਮੇਸ਼ਾ ਵੱਖਰੇ ਕਨਸੈਪਟ ਨੂੰ ਜੀ ਆਇਆਂ ਆਖਦੇ ਹਾਂ।
ਫਿਲਮ ਜਿਹੜੀ ਹੈ ਨਾ, ਉਹ ਮੈਂ ਕਹਿੰਦੀ ਹਾਂ ਵੀ ਜਿਹਨੂੰ ਕਹਿੰਦੇ ਨਾ ਵੀ ਸਾਗਰ ਦੇ ਵਿੱਚ ਗਾਗਰ 'ਚ ਸਾਗਰ ਭਰਨ ਵਾਲੀ ਗੱਲ ਹੈ, ਕਿਉਂਕਿ ਬਹੁਤ ਜ਼ਿਆਦਾ ਕਾਮੇਡੀ ਫਿਲਮਾਂ ਹੋ ਗਈਆਂ ਸੀ, ਇੱਕੋ ਜ਼ੋਨਰ ਦੀਆਂ ਫਿਲਮਾਂ ਆ ਰਹੀਆਂ ਸੀ ਔਰ ਖਾਸ ਤੌਰ ਤੇ ਨਾ ਇੱਕ ਰੋਮਾਂਟਿਕ ਹੀਰੋ ਦੀ ਕਮੀ, ਜਿਸ ਤਰ੍ਹਾਂ ਮਤਲਬ ਬਾਲੀਵੁੱਡ 'ਚ ਹਰ ਰੋਜ਼ ਨਵੇਂ ਮੁੰਡੇ ਆਉਂਦੇ ਨੇ ਔਰ ਹੀਰੋਇਜ਼ਮ 'ਚ ਆਉਂਦੇ ਨੇ। ਸੋ ਕਾਫੀ ਦੇਰ ਤੋਂ ਇੱਕ ਵੈਕਿਊਮ ਸੀ ਪੰਜਾਬੀ ਸਿਨੇਮੇ 'ਚ। ਮੈਨੂੰ ਲੱਗਦਾ guru randhawa ਦੇ ਆਉਣ ਨਾਲ ਉਹ ਜਿਹੜਾ ਇੱਕ ਰੋਮਾਂਟਿਕ ਹੀਰੋ ਦੀ ਵੈਕਿਊਮ ਸੀ, ਉਹ ਭਰਿਆ। ਦੂਜਾ, ਪੰਜਾਬੀ ਸਿਨੇਮਾ ਬਹੁਤ ਵੱਡਾ ਹੋਇਆ ਹੈ, ਸੋ ਉਹ ਮੈਨੂੰ ਲੱਗਦਾ ਕਿ ਉਹਦੇ ਨਾਲ ਬੜਾ ਖੂਬਸੂਰਤ ਸਿਨੇਮਾ ਜਿਹੜਾ ਹੈ ਵੇਖਣ ਨੂੰ ਮਿਲਿਆ।
ਖਾਲਸਾ, ਜੈਕਾਰੇ ਦਾ ਜਵਾਬ ਨਹੀਂ ਆਇਆ ਬਈ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਵਾਬ ਇਦਾਂ ਨਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ ਜੀ, ਹੁਕਮ।
ਮਾਨ ਸਾਹਿਬ।
ਫੇਰ ਆ ਗਿਆ ਤੂੰ।
ਮਾਨ ਸਾਹਿਬ, ਤੁਹਾਡੇ ਚਾਚਾ ਜੀ ਜਦੋਂ ਇਹਨਾਂ ਨੇ ਪਹਿਲਾ ਡਾਇਲੋਗ ਬੋਲਿਆ ਨਾ, ਉਦੋਂ ਹੀ ਦਿਲ ਜਿੱਤ ਲਿਆ ਸੀਗਾ। ਮਤਲਬ ਫਿਲਮ ਉਦੋਂ ਹੀ ਲੱਗਿਆ ਸੀ ਵੀ ਯਾਰ, ਇਹ ਤਾਂ ਦਿਲ ਖੁਸ਼ ਕਰਨ ਵਾਲੀ ਹੈ।
ਦੇਖੋ, ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਸ਼ਰ ਵੇਲੇ ਤੋਂ ਜੁੜੇ ਹੋਏ ਹੈ। ਆਮ ਤੌਰ ਤੇ ਜਦੋਂ ਵਿਆਹਾਂ ਜਾਂਦਾ, ਇਹਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਆ। ਤੇ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਔਰ ਅਸੀਂ ਪਿਛਲੀ ਫਿਲਮ 'ਚ ਵੀ ਸਾਡੀ ਇਹੀ ਕੋਸ਼ਿਸ਼ ਸੀ, ਭਵਿੱਖ 'ਚ ਵੀ ਕਿ ਕੋਸ਼ਿਸ਼ ਇਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ ਨਵੇਂ ਬੱਚੇ ਅੱਗੇ ਆਉਣ, ਤਾਂ ਇੰਡਸਟਰੀ ਜ਼ਿਆਦਾ ਗਰੋ ਕਰੇ।
ਮਾਨ ਸਾਹਿਬ, ਫਿਲਮ ਕਿਵੇਂ ਲੱਗੀ?
ਯਾਰ, ਸਾਡੀ ਘਰ ਦੀ ਫਿਲਮ ਆ, ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ?
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਜੀ।
ਬਾ ਗੱਲ ਕਰ, ਮੈਂ ਅਗਲੀ ਵਾਰੀ ਪੈਸੇ ਲਾ ਕੇ ਵੇਖਣੀ ਹੈ। ਅੱਜ ਤੁਹਾਨੂੰ ਉੱਦਾਂ ਵਿਖਾਈ ਹੈ, ਹੁਣ ਫੈਮਿਲੀ ਨਾਲ ਆਉਣਾ। ਫਿਲਮ ਅੱਛੀ ਹੈ। ਦੇਖੋ, ਫਿਲਮ ਦੇ ਅਲੱਗ ਇੱਕ ਆ ਮੁੰਡਾ ਪੁੱਛਦਾ ਸੀ ਹੁਣੇ ਮੈਨੂੰ ਕਿ ਕਦੇ ਮਿਲਾਇਆ ਨਾ ਕਰੋ ਫਿਲਮਾਂ ਨੂੰ। ਹਰ ਫਿਲਮ ਦਾ ਇੱਕ ਜਨਰ ਹੁੰਦਾ ਹੈ, ਇੱਕ ਕਾਮੇਡੀ ਹੈ, ਕੋਈ ਰੋਮੇਡੀ ਹੈ, ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ, ਕੋਈ ਐਕਸ਼ਨ ਮੂਵੀ ਹੈ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਆ, ਜਿਹੜਾ ਉਹਨਾਂ ਦਾ ਜਨਰ ਹੈ ਨਾ, ਉਹ ਬੜਾ ਪਿਆਰ ਵਾਲਾ ਹੈ, ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ, ਉੱਦਾਂ ਦੀ ਇਹ ਫਿਲਮ ਹੈ। ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ, ਉਹ ਕੋਈ ਹੋਰ ਦੇਖ ਕੇ ਉਹਦੇ ਚ ਨਾਲ ਮਿਕਸ ਨਾ ਕਰਿਆ ਕਰੋ।
ਜੀ ਮਾਨ ਸਾਹਿਬ, ਮੈਨੂੰ ਲੱਗਦਾ ਵੱਡੇ ਭਰਾ ਵਾਲਾ ਹੱਕ ਅਦਾ ਹੋ ਗਿਆ ਜੀ ਅੱਜ। ਤੁਸੀਂ ਨਾਲ ਨਾਲ ਹੀ ਸੀਗੇ ਪ੍ਰਮੋਸ਼ਨ ਦੌਰਾਨ ਵੀ, ਅੱਜ ਵੀ। guru randhawa, ਤੁਸੀਂ ਹਮੇਸ਼ਾ ਕਹਿੰਦੇ ਵੀ ਛੋਟਾ ਭਰਾ ਆ ਮੇਰਾ, ਉਹ ਮੈਨੂੰ ਲੱਗਦਾ ਜ਼ਰੂਰੀ ਵੀ ਹੈ ਵੀ ਵੱਡੇ ਨੂੰ ਵੱਡੇ ਲੈ ਕੇ ਚੱਲਦੇ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ ਹੈ। ਕਦੇ ਵੀ ਕੋਈ ਵੀ ਲੋੜ ਹੋਵੇ, ਅਸੀਂ ਹਮੇਸ਼ਾ ਹੀ ਹਾਜ਼ਰ ਹਾਂ। ਨਵਿਆਂ ਦੇ ਮੈਂ ਤਾਂ ਅਸੀਂ ਕੋਸ਼ਿਸ਼ ਹੈ, ਅਸੀਂ ਤਾਂ ਹਮੇਸ਼ਾ ਹੀ ਪ੍ਰਮੋਟ ਕਰਦੇ। ਇਹ ਤਾਂ ਸਾਡਾ ਪਰਿਵਾਰ ਹੈ। ਉੱਦਾਂ ਵੀ ਕੋਈ ਨਵਾਂ ਹੋਵੇ, ਅਸੀਂ ਹਮੇਸ਼ਾ ਉਹਨੂੰ ਵੀ ਪ੍ਰਮੋਟ ਕਰਾਂਗੇ, ਸਭ ਦੀ ਮਦਦ ਕਰਾਂਗੇ। ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ 'ਚ ਆਹ ਲੌਬੀਆਂ ਲੂਬੀਆਂ ਜਿਹੀਆਂ ਹੁੰਦੀਆਂ, ਮੈਂ ਜਮ੍ਹਾਂ ਹੀ ਖਿਲਾਫ ਹੈ ਇਹਦੇ। ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ, ਇਸ ਤਰ੍ਹਾਂ ਦੀ ਕੋਈ ਲੌਬੀ ਲੂਬੀ ਜੀ ਨਾ ਬਣਾਵਾਂਗੇ, ਨਾ ਬਣਨ ਦੇਵਾਂਗੇ। ਹਰ ਬੱਚੇ ਨੂੰ ਹੱਕ ਹੈ, ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ, ਉਹਨੂੰ ਪਲੇਟਫਾਰਮ ਮਿਲੇ। ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਆ ਉਹਦੇ ਮੂਹਰੇ ਕੈਮਰੇ ਕਰ ਦਿੰਦੇ ਹੋ, ਜਿਹੜਾ ਵਿਚਾਰਾ ਨਵਾਂ ਉਹਦੇ ਮੂਹਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦਾ, ਤੁਸੀਂ ਉਹਨੂੰ ਨਹੀਂ ਪਛਾਣਦੇ। ਪਛਾਣਦੇ ਤਾਂ ਵੈਸੇ ਹੁੰਨੇ, ਸਾਰਾ ਦਿਨ ਫੋਨ ਤੇ ਹੀ ਰਹਿੰਦੇ ਹੋ, ਪਰ ਪਹਿਲਾਂ ਉਹਨਾਂ ਨੂੰ ਕਰਿਆ ਕਰੋ, ਬਾਕੀ ਬਾਅਦ ਚ।
ਅੱਛਾ ਮਾਨ ਸਾਹਿਬ, ਗੁਰੂ ਦੀ ਵੀ
ਇਹ ਵੈਸੇ ਹੀ ਇਦਾਂ ਦਾ, ਇਹ ਇਦਾਂ ਹੀ ਜੈਮ ਹੈ, ਜੈਮ ਹੈ। ਇਹ ਨਿੱਜੀ ਜ਼ਿੰਦਗੀ 'ਚ ਵੀ ਇਦਾਂ। ਹਾਂਜੀ, ਤੇ ਉਹ ਮੇਰਾ ਭਤੀਜਾ ਖੜਾ ਫਿਰ ਮੈਨੂੰ। ਜੀ ਸਰ, ਜੀ ਸਰ। ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਪੰਜਾਬ ਦੇ ਪਿਆਰ ਦੇ ਲਈ ਕੋਈ ਸ਼ਾਇਰੋ ਸ਼ਾਇਰੀ ਬੱਬੂ ਮਾਨ ਦਿੰਦਾ।
ਉਹ ਗਾਇਆ ਸੀ ਹਾਸ਼ਰ 'ਚ ਗਾਣਾ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਜ਼ਰੂਰ ਸੁਣਿਓ ਅੱਜ, ਕਈ ਵਾਰੀ ਬੰਦਾ ਨਹੀਂ ਸੁਣਦਾ, ਲੇਟ ਹੋ ਜਾਂਦਾ।
ਗੁਰੂ ਭਾਈ,
ਤਾਂ ਦੂਜਾ ਪਾਰਟ ਦੇਖੀ ਜਾਂਦੇ ਆ ਜੀ।
ਆ ਗਿਆ, ਤਿਆਰੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਤੂੰ ਮੂਹਰੇ ਆਓ। ਹਾਂ, ਕੰਮ ਕੰਮ।
ਕੋਈ ਨਹੀਂ, ਕੋਈ ਨਹੀਂ।
ਤੂੰ ਮੂਹਰੇ ਆ, ਅਸੀਂ ਲੰਬੇ ਅਸੀਂ ਸਾਰ ਲੈਣਾ।
ਫਿਲਮ ਬਹੁਤ ਸੋਹਣੀ ਹੈ, ਸ਼ੁਕਰ ਆ ਬਾਂਦਰ ਲੰਡਾ ਹੋਣ ਤੋਂ ਬਚ ਗਿਆ।
Need to be here.
ਅਰੇ ਬਾਂਦਰ ਲੰਡਾ ਉਹਦੇ ਬਾਅਦ ਪਰ ਲੰਦਾ ਲੰਡਾ ਬਾਂਦਰ ਵੀ ਤਾਂ ਬਾਂਦਰ ਹੀ ਆ।
ਹਿਮਾਂਸ਼ੀ ਖੁਰਾਨਾ ਹੁਣੀ ਵੀ ਆਏ ਹੋਏ ਨੇ। ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ, ਬੜਾ ਇੱਕ ਤੇ ਅਦਬ ਇਹਦੇ ਚ ਬਹੁਤ ਹੈ। ਸੋ ਉਹ ਬੜਾ ਅੱਛਾ ਸ਼ੇਰ ਹੈ ਕਿ "अदब पहला करीना है मोहब्बत के करीनों में", ਔਰ ਇਹ ਬੜਾ ਬਾਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ। ਤੁਸੀਂ ਦੇਖਿਆ, ਇਹਨੇ ਪ੍ਰੂਵ ਕੀਤਾ। ਹਿਮਾਂਸ਼ੀ, what do you want to say?
Sorry, ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਹਨਾਂ ਤੋਂ ਸਿੱਖਿਆ ਹੈ, ਕਿਉਂਕਿ ਇਹਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜੱਜ ਕੀਤਾ ਹੈ ਨਾ। ਸੋ ਬਾਕੀ ਫਿਲਮ ਬਹੁਤ ਵਧੀਆ ਸੀਗੀ, ਬਿਊਟੀਫੁਲੀ ਸ਼ਾਟ ਐਂਡ ਗੁਰੂ the acting ਬਹੁਤ ਵਧੀਆ ਸੀ ਤੇ ਬਾਕੀ ਆਲ ਦਾ ਬੈਸਟ, ਹੋਰ ਵਧੀਆ ਵਧੀਆ ਮਤਲਬ ਆਡੀਅੰਸ ਪਸੰਦ ਕਰੇ।
ਹਿਮਾਂਸ਼ੀ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਨ ਸਾਹਿਬ ਮੇਰੇ ਵੱਡੇ ਭਰਾ ਨੇ, ਹਨਾ?
ਜੀ।
ਤੁਸੀਂ ਕਹਿੰਦੇ ਹੋ ਵੀ ਮੈਂ ਉਹਨਾਂ ਸਾਹਮਣੇ ਵੀ ਨਰਵਸ ਵੀ ਹੋ ਜਾਂਦੀ ਆ। ਇਹਨਾਂ ਦੇ ਵੱਡੇਪਨ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੂੰ ਜੋੜ ਕੇ ਚੱਲਣ ਦੀ ਔਰ ਛੋਟਿਆਂ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਤੁਸੀਂ ਦੇਖੀ ਇਹਨਾਂ ਦੇ ਵਿੱਚ।
ਅਸੀਂ ਫੋਲੋ ਕਰਦੇ ਹਾਂ ਬਸ, ਜਿਵੇਂ ਕਹਿੰਦੇ ਆ, ਅਸੀਂ ਉਵੇਂ ਮੰਨ ਲੈਂਦੇ ਹਾਂ।
ਕਰਦੇ ਆ ਹੁਕਮ ਕਰਦੇ ਆ?
ਸੌਰੀ, ਕਿਵੇਂ?
ਹੁਕਮ ਕਰਦੇ ਆ ਮਾਨ ਸਾਹਿਬ, ਮਤਲਬ ਵੀ ਯਾਰ ਇਹ ਕਰਨਾ ਬੱਚੇ, ਇੱਦਾਂ ਕਰਨਾ ਹੈ ਆਪਾਂ ਅੱਜ।
ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ?
ਜੀ।
ਬਸ ਫਿਰ।
ਵਾਹ ਵਾਹ ਵਾਹ।
Thank you Himanshi.
You.
Makhan Brar, Makhan Brar ਜੀ ਆਏ ਬੜੀ ਦੇਰ ਪਿੱਛੋਂ ਅੱਜ ਅਸੀਂ ਮਿਲੇ। ਭਾਜੀ, ਆਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ shahkot ਲਈ ਇੱਥੇ ਆਏ ਸੀ ਇਹਦੇ ਪ੍ਰੀਮੀਅਰ ਤੇ, ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ shahkot ਵਿੱਚ ਇਹਦਾ ਦਿਖਾ ਦਿਓ ਜਿਹੜਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ। ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ, guru randhawa ਤੇ shahkot ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
ਜੀ ਗੁਰੂ ਭਾਈ, ਤੁਹਾਡੇ
ਹਾਂਜੀ। ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਮਾਨ ਸਾਹਿਬ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ
ਜਾਨ ਚਾਹੀਦੀ। ਜ਼ੋਰ ਚਾਹੀਦਾ।
ਜੀ ਮਾਨ ਸਾਹਿਬ, ਉਹ ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ, ਕਹਿੰਦੇ ਜੀ ਮੱਖਣ ਸਾਹਿਬ ਨੂੰ ਫਿਲਮ ਲੈ ਲਿਆ ਜਾਵੇ ਅਗਲੀ ਫਿਲਮ ਦੇ ਵਿੱਚ ਤੁਹਾਡੀ।
ਮੱਖਣ ਯਾਰ ਆ ਸਾਡਾ ਪੁਰਾਣਾ, ਮਿਲ ਮਿਲ ਨਹੀਂ ਹੁੰਦਾ ਸੀ, ਕਈ ਵਾਰੀ ਖੱਬੇ ਸੱਜੇ ਕੰਮ ਚ ਹੁੰਦੇ, ਪਰ ਸਾਡੀ ਸਾਂਝ ਬੜੀ ਪੁਰਾਣੀ ਹੈ। ਮੱਖਣ, ਮੈਂ ਤੇ ਚੀਮਾ, ਸਾਡੀ ਬੜੀ ਪੁਰਾਣੀ ਸਾਂਝ ਹੈ। ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲੇ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ। ਇਹ ਜਿਹੜੀ ਪਹਿਲੀ, ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ, ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਜਾਂਦੇ ਆ। ਇਹਦੇ ਬੇਟੇ ਦਾ ਨਾਮ ਏਕਮ ਹੈ।
ਕੀ ਬਾਤ ਹੈ ਜੀ।
ਗੁੜਤੀ।
ਗੁੜਤੀ ਮੈਂ ਦਿੱਤੀ ਹੈ। ਤੋ ਸਾਡੇ ਤਾਂ ਬੜੇ ਪੁਰਾਣੇ ਸਾਰਿਆਂ ਦੇ ਰਿਸ਼ਤੇ ਅੱਛੇ ਆ ਔਰ ਸਦਾ ਹੀ ਇੱਦਾਂ ਹੀ ਰਹਿੰਦੇ ਆ। ਸਤਿਕਾਰ ਬਹੁਤ ਇੱਕ ਦੂਜੇ ਦਾ, ਆਪ ਦੇ ਤੋਂ ਪਹਿਲਾਂ ਦੋਸਤ ਨੂੰ ਸਮਝੀਦਾ, ਬਸ ਇਹੀ ਵਜ੍ਹਾ ਵੀ ਇੱਕ ਦੂਜੇ ਲਈ ਖੜ ਜਾਂਦੇ ਆ ਪਿਆਰ 'ਚ।
ਠੀਕ ਹੈ ਜੀ, ਧੰਨਵਾਦ। ਜਾਈਏ ਬਸ, ਦਿਲ 'ਚ ਜੋ ਹੀ ਸਭ ਕੁਝ ਸਿਨੇਮੇ ਤੇ ਆ ਤੇ
ਅੱਜ ਤੁਸੀਂ ਟ੍ਰਾਇਲ ਦੇਖਿਆ, ਕੱਲ ਨੂੰ ਪਰਿਵਾਰਾਂ ਨਾਲ ਫਿਲਮ ਦੇਖਣ ਆਉਣ ਜ਼ਰੂਰ। ਤੈਨੂੰ ਤਾਂ ਚੈੱਕ ਕਰਨਾ ਮੈਂ। ਚਲੋ।
Thank you, thank you.
Manpreet ਦੀ ਇਹ ਪਹਿਲੀ ਫਿਲਮ ਹੈ। ਇਹ ਇੱਕ ਮਿੰਟ, ਇਹਦੀ ਫਿਲਮ ਪਹਿਲੀ ਹੈ, ਇਹਨੇ ਕਾਮੇਡੀ ਦੇ ਵਿੱਚ ਬਹੁਤ, ਮੈਂ ਚਾਹੁੰਦੀ ਹਾਂ ਦੋ ਲਾਈਨਾਂ ਜ਼ਰੂਰ ਮਨਪ੍ਰੀਤ ਵੀ ਬੋਲੇ।
ਬਹੁਤ ਅੱਛਾ।
Thank you so much. ਪਹਿਲੇ ਤੇ ਮੈਨੂੰ ਤੇ ਆ ਸਾਰਾ ਕੋਈ ਕਰਨਾ ਨਹੀਂ ਆਉਂਦਾ, ਮੇਰਾ ਪਹਿਲਾ ਐਕਸਪੀਰੀਅੰਸ ਆ, ਮੈਂ ਪਹਿਲੀ ਫਿਲਮ ਕੀਤੀ ਹੈ। ਬਟ ਮੈਂ thanks ਕਰਦਾ ਪੂਰੀ ਟੀਮ ਦਾ, ਗੁਰੂ ਭਾਈ ਹੋਣਾ ਦਾ, ਜਿਨ੍ਹਾਂ ਨੇ ਮੈਨੂੰ, ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸਾਰਿਆਂ ਨੂੰ ਦੇਖਦਾ ਹੋ ਤੁਸੀਂ, ਬਹੁਤ ਟੈਲੈਂਟਡ ਹੋ ਭਾਜੀ।
ਤੇ ਨਹੀਂ, ਨਹੀਂ, thank you.
Screen ਤੇ ਵੀ ਸਾਰਿਆਂ ਨੂੰ ਦਿਖਿਆ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਨਵੇਂ ਨਵੇਂ ਆਰਟਿਸਟਾਂ ਨੂੰ।
Same,
ਈਵਨ ਮੈਨੂੰ ਵੀ ਜਦੋਂ ਤੁਸੀਂ ਨਵਾਂ ਸਮਝੋ ਤਾਂ ਫੇਰ ਸਪੋਰਟ ਕਰਨੀ ਸ਼ੁਰੂ ਕਰ ਦਿਓ, ਭਾਈ ਨੂੰ ਵੀ ਨਵਾਂ ਸਮਝੋ, ਸਪੋਰਟ ਕਰਨੀ ਸ਼ੁਰੂ ਕਰ ਦਿਓ।
Thank you so. ਇਹ ਇਹਨਾਂ ਦਾ ਬੜੱਪਣ ਹੈ ਜੀ ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਡ ਸੀਗਾ, ਮੂਵੀ ਕਰਨੀ ਅਨਐਕਸਪੈਕਟਡ ਹੈ। ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ, ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ ਤੇ ਮੈਂ ਚਾਹੁੰਦਾ ਮੈਂ ਸੁਪਨਾ ਹੀ ਦੇਖਦਾ ਰਵਾਂ। ਧੰਨਵਾਦ।
ਵਾਹ, thank you guys.